ਲਓ ਜੀ ਬਾਈ, ਟੀਸੀ ਨਿਕਲ ਗਈ, ਜੱਗਾ ਖੁਸ਼ ਆ ਪੂਰਾ। ਲੈ ਬਹੁਤ ਜ਼ੋਰ ਆ ਬਾਈ ਝੋਟੇ 'ਚ। ਨਹੀਂ ਕਹਿੰਦਾ ਜੱਗੇ ਪੈ ਜਾਣਾ ਬੰਬੂ ਇੱਕ ਹੋਰ ਨਾ। ਲੈ ਬਈ ਇੱਕ ਤਾਂ ਭਰ ਗਿਆ। ਲਓ ਜੀ ਬਾਈ, ਇੱਧਰ ਲਿਆ ਕੇ ਲਾ ਤੇ ਟਰੈਕਟਰ, ਇੱਕ ਪਲਾਟ ਵੱਢਿਆ ਇਹ ਤੇ। ਲਓ ਜੀ ਬਾਈ, ਪਹੁੰਚ ਗਏ ਖੇਤਾਂ 'ਚ। ਹਾਂਜੀ ਹਾਂਜੀ ਵੀਰ, ਵਾਹ ਵਧੀਆ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਕਿੱਦਾਂ ਬਈ?
ਕਾਲੇ ਬਾਈ ਹਟਦੇ ਨਹੀਂ ਹੈਗੇ, ਦੁਸਹਿਰੇ ਵਾਲੇ ਦਿਨ ਨੰਬਰ ਲਾ ਦੂਗੇ। ਅੱਛਾ ਜੀ ਜੱਗੇ, ਕਿੰਨੇ ਕੁਇੰਟਲ ਝਾੜ ਲੈਣਾ?
ਜੋ ਮਹਾਰਾਜ ਨੇ ਦੇਤਾ ਬਹੁਤ ਆ ਯਾਰ।
ਅੱਛਾ
ਲੈ ਵੀ ਦੇਖ ਫੋਰਮੈਨ।
ਲੈ ਭਾਈ, ਲੈ ਵੀ ਅੰਕਲ ਭਰ ਦੇ ਟੀਸੀ ਲਾ ਦੇ ਕੇ ਅੱਜ। ਲਓ ਜੀ ਬਾਈ, ਕਮੈਨ ਪਰ ਆ ਗਏ ਹੁਣ। ਇੱਥੇ ਵੀ ਜ਼ੋਰ ਕੇ ਲੈ ਚੜਦਾ ਟਰਾਲਾ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਵੱਢਣੀ ਬਾਈ ਜੱਗੇ ਨੇ ਜੀਰੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੰਕਲ ਨੇ ਜੀਰੀ ਵੱਢਣੀ ਹੈ
ਅੱਜ ਬਾਈ ਬਾਬੇ ਨੇ ਕਿਰਪਾ ਕਰੀ ਆ, ਜੀਰੀ ਪੱਕ ਗਈ ਆਪਣੀ।
ਸਾਰੀ। ਉਹ
ਹਾਂਜੀ, ਸਾਰੀ ਉਹ ਸੱਤੇ ਸਾਢੇ ਕੁ ਸੱਤ ਕਿੱਲੇ ਜੀਰੀ ਆਪਣੇ ਕੋਲ, ਅੱਜ ਵੱਢਣ ਲੱਗੇ ਆ।
ਅੱਜ ਹਾਲੈਂਡ ਦਾ ਵੀ ਜ਼ੋਰ ਪਰਖਿਆ ਜਾਣਾ।
ਅੱਜ ਇਹ ਵੀ ਪਹਿਲੇ ਦਿਨੇ ਲੈ ਕੇ ਚੱਲੇ ਆ, ਜੱਦਾ ਜੱਗੇ ਵੀਰੇ ਕੋਲ ਤੇ ਆਇਆ ਬੌਸ ਕੋਲ ਤੇ।
ਹੂੰ
ਅੱਜ ਮੁੰਡੇ ਨੂੰ ਵੀ ਛੁੱਟੀ ਆ, ਉਹ ਵੀ ਉੱਪਰ ਬੈਠਾ।
ਆਹੋ, ਬਾਕੀ ਬਾਈ ਦੋ ਟਰਾਲੇ ਤਿਆਰ ਆ, ਜੇ ਲੋਡ ਪਈ ਤਾਂ ਭੂਰੀ ਨੂੰ ਫੋਨ ਕਰਿਆ ਪਿਆ ਏ, ਤੀਆ ਲਿਆਉਂਗੇ, ਕਿਉਂਕਿ ਬਾਈ ਪਟਾਸ ਜ਼ਿਆਦਾ ਏ, ਉਹਦੇ ਕਰਕੇ ਫਿਰ ਪੌਣੀ ਤਾਂ ਵਿੱਚੇ ਪੈਣੀ ਹੈ।
ਧੀਆ ਵੀ ਲਿਆਉਂਗੇ। ਹੂੰ ਕੋਈ ਪਤਾ ਨਹੀਂ ਵੀ ਕਿਹੋ ਜੀ ਹੋਵੇ।
ਹੈਂ, ਦੇਖਣੇ ਨੂੰ ਕੁਛ ਲੱਗਦੀ ਏ ਕਈ ਵਾਰ, ਉੱਥੇ ਜਾ ਕੇ ਕੁਛ ਨਿਕਲ ਜਾਵੇ ਉਹ।
ਹੂੰ ਬਾਕੀ ਜੋ ਮਹਾਰਾਜ ਨੇ ਦੇਣਾ ਬਾਈ, ਜੇ ਧੀਏ ਦੀ ਲੋੜ ਪੈ ਗਈ ਤਾਂ ਉਹ ਵੀ ਲੈ ਜਾਂਗੇ।
ਤੇ ਬਾਕੀ ਬੰਦੇ ਆ ਰਹੇ, ਪ੍ਰਧਾਨ ਨੂੰ ਵੀ ਸੱਦਾ ਦਿੱਤਾ ਪਿਆ ਏ, ਡੱਬਾ ਲੈ ਲਿਆ ਜੱਗੇ ਨੇ।
ਹੂੰ ਚਲੋ ਫਿਰ ਮਸ਼ੀਨ ਲੰਘ ਗਈ, ਮੈਨੂੰ ਨਹੀਂ ਲੱਗਦਾ ਦੋ ਲਾਈਟਾਂ ਵਾਲਾ ਕੌਣ ਇਹ।
ਚੱਲੀਏ ਹਟ ਜਾ ਪਹਿਲਾਂ ਉਹ ਦੇਖਤਾ ਪ੍ਰਧਾਨ ਆਉਂਦਾ। ਨਹੀਂ ਨਹੀਂ, ਫਿਰ ਪ੍ਰਧਾਨ ਆ ਜਾਊਗਾ, ਆਪਾਂ ਚੱਲੀਏ।
ਹੂੰ ਪਤਾ ਨਹੀਂ ਹੈਗਾ ਹੋਇਆ।
ਉਹਨੇ ਚੰਗਾ ਫਿਰ।
ਆ ਜਾ ਜੌਂਡੀਅਰ ਲਿਆ।
ਲਓ ਜੀ ਬਾਈ, ਮੂਰੇ ਜਾ ਰਿਹਾ ਹਾਲੈਂਡ ਅਠਾਰਾਂ ਫੁੱਟਾ, ਸਾਢੇ ਅਠਾਰਾਂ ਫੁੱਟ, ਤੇ ਪਿੱਛੇ ਜੌਂਡੀਅਰ ਚੌਦਾਂ ਸੱਤਰਾਂ ਟਰਾਲਾ ਇਹਦੇ ਮਗਰ ਪਾਇਆ ਪਿਆ। ਇਹਦੇ ਮਗਰ ਪੱਲੀ ਵਾਲਾ ਸਿਸਟਮ ਹੈ, ਮੂਰੇ ਹੈਗਾ ਜਾਲੀ ਵਾਲਾ। ਜਾਲੀ ਵਾਲੇ ਦੀ ਮੌਜ ਆ ਬਾਈ ਜੇ ਦਾਣੇ ਪਾਉਣੇ ਆ। ਪੱਲੀ ਵਾਲਾ ਆਏ ਆ ਵੀ ਦੋ ਕੁ ਗੇੜਿਆਂ ਨੂੰ ਦੱਬਣਾ ਪੈਂਦਾ ਏ, ਪਰ ਹੈ ਇਹ ਜੈਕ ਵਾਲਾ ਟਰਾਲਾ ਏ, ਮੰਡੀ 'ਚ ਇਹਨੇ ਨਜ਼ਾਰਾ ਲਿਆਉਣਾ ਏ। ਚੱਲਦੇ ਆ ਬਾਕੀ ਬਾਈ ਮੰਡ ਨੂੰ। ਤਕਰੀਬਨ ਦਸ ਦਾ ਟਾਈਮ ਹੋ ਗਿਆ ਬਾਈ, ਸਾਢੇ ਕੁ ਦਸ ਵਜੇ ਮਸ਼ੀਨ ਚੱਲ ਪੈਣੀ।
ਹੋ ਜੀ ਬਾਈ, ਪਹੁੰਚ ਗਏ ਖੇਤਾਂ 'ਚ। ਹਾਂਜੀ ਹਾਂਜੀ ਵੀਰ, ਵਾਹ ਵਧੀਆ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਕਿੱਦਾਂ ਬਈ?
ਕਾਲੇ ਬਾਈ ਹਟਦੇ ਨਹੀਂ ਹੈਗੇ, ਦੁਸਹਿਰੇ ਵਾਲੇ ਦਿਨ ਨੰਬਰ ਲਾ ਦੋਗੇ। ਅੱਛਾ ਜੀ ਜੱਗੇ, ਕਿੰਨੇ ਕੁਇੰਟਲ ਝਾੜ ਲੈਣਾ?
ਜੋ ਮਹਾਰਾਜ ਨੇ ਦੇਤਾ ਬਹੁਤ ਹੈ ਯਾਰ।
ਅੱਛਾ
ਲੈ ਵੀ ਦੇਖ ਫੋਰਮੈਨ।
ਲੈ ਭਾਈ, ਲੈ ਵੀ ਅੰਕਲ ਭਰਦੇ ਟੀਸੀ ਲਾ ਦੇ ਕੇ ਅੱਜ। ਫੋਰਮੈਨ ਮੱਥਾ ਟੇਕਣ ਗਿਆ ਜੀ। ਵਾਹਿਗੁਰੂ ਵਾਹਿਗੁਰੂ।
ਉਹ ਬਾਬਾ ਕਿਰਪਾ ਕਰ।
ਹੋਇਆ ਨਹੀਂ ਹੋਇਆ ਨਹੀਂ ਕਿਰਪਾ। ਕਾਲੇ ਬਾਈ ਅੱਜ ਦੂਆ ਟਰੈਕਟਰ ਲਿਆਂਦਾ, ਟੀਸੀ ਕਰ ਦੋ।
ਹਾਂ ਹਾਂ, ਅੱਜ ਗਾਂਧੀ ਦਾ ਜਨਮ ਦਿਨ ਅੱਜ।
ਠੀਕ ਹੈ।
ਬੋਲ ਚੱਕ।
ਹੂੰ ਚੱਕ ਤੂੰ ਤਾਂ ਖਾ ਜਵੇ ਡੱਬਾ।
ਹਾਂ ਕੰਮੂ ਮੇਰਾ ਸਾਫ ਚਾਹੀਦਾ ਜਾ।
ਨਹੀਂ ਖਾ ਸਕਦਾ। ਓਏ ਜਾਣ ਦੇ ਇੱਕ ਵਾਰ। ਉਹ ਲਿਫਟ ਵਾਲੇ ਵਿੱਚ ਪਈਆਂ, ਲਿਫਟ ਵਾਲੇ ਵਿੱਚ। ਲਓ ਜੀ ਬਾਈ, ਮਹਾਰਾਜ ਸੱਚੇ ਪਾਤਸ਼ਾਹ ਕਰਦੇ ਕਿਰਪਾ, ਕਰਦੇ ਭਲਾ। ਪਝੱਤਰ ਜ਼ੀਰੋ ਇੱਕ ਬੀਜ ਆ ਬਾਈ, ਬਾਕੀ ਦੇਖਦੇ ਕਿਆ ਕਹਿੰਦਾ ਹੁਣ। ਲੋ ਜੀ ਬਾਈ, ਪ੍ਰਧਾਨ ਜੀ ਵੀ ਪਹੁੰਚ ਗਏ ਬਾਈ ਉੱਧਰ ਰੱਤੀ ਆ ਟਰੈਕਟਰ ਲੈ ਕੇ। ਜੇ ਲੋੜ ਪਈ ਫਿਰ ਮੌਕੇ 'ਤੇ ਬਾਈ ਜਾਣਾ ਔਖਾ ਏ। ਲੈ ਬਾਈ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਉਹ ਅੰਕਲ ਲੋੜੇ ਨਹੀਂ ਪੈਣੀ ਦਾਤੀ ਦੀ, ਦਾਤੀ ਚੱਕਣੇ ਲੋੜੇ ਨਹੀਂ ਪੈਣੀ, ਕਿਉਂਕਿ ਸਾਈਡ ਤਾਂ ਹੈ ਨਹੀਂ ਕੋਈ। ਲਓ ਜੀ ਬਾਈ, ਇੱਕ ਵਾਰ ਸ਼ੁਰੂਆਤ ਕਰਨੀ ਔਖੀ, ਉਹਦੇ ਬਾਅਦ ਮਾ ਫੇਰ ਐਨ ਚਾਲ ਬਣ ਜਾਂਦੀ ਹੈ। ਲਓ ਜੀ ਬਾਈ, ਏਦਾਂ ਟਰੈਕਟਰ ਲਿਆਂਚ ਲਾ ਕੇ ਲਾਏ ਪਏ ਆ। ਤਿੰਨ ਬ੍ਰਾਂਡ ਹੋ ਗਏ ਬਾਈ, ਹਾਲੈਂਡ, ਜੌਂਡੀਅਰ, ਮਹਿੰਦਰਾ।
ਪ੍ਰਧਾਨ ਸੌਖਾ ਹੀ ਸਟਾਰਟ ਹੋ ਗਿਆ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੱਗਾ ਕਹਿੰਦਾ ਵੀ ਇਹ ਮੌਕੇ 'ਤੇ ਲੋੜ ਪਈ ਫਿਰ ਆਉਣਾ ਜਾਣਾ ਕਾਹਲੀ ਪੈ ਜਾਂਦੀ ਐ, ਮੁੜ ਗਿਆ ਖਾਲੀ ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਨਹੀਂ ਕੋਈ ਗੱਲ ਨਹੀਂ, ਉਹਦੀ ਜੱਗੇ ਨੂੰ।
ਕਹਿੰਦਾ ਮਾ ਤਿੰਨ ਬ੍ਰਾਂਡ ਹੋ ਗਏ, ਮਹਿੰਦਰਾ ਹੋ ਗਿਆ, ਜੌਂਡੀਅਰ ਹੋ ਗਿਆ, ਹੋਲੈਂਡ ਹੋ ਗਏ, ਟਰਾਲੇ ਵੀ ਤਿੰਨੇ।
ਹੂੰ ਹੋਰ ਕੀ, ਪਹਿਲੇ ਵੀ ਤਿੰਨੇ ਤਿੰਨੇ ਬ੍ਰਾਂਡ।
ਹਾਂ ਵੈਸੇ ਬਾਈ ਆ ਜਿਹੜੇ ਜਾਲੀ ਵਾਲੇ ਇਹਨਾਂ ਦੀ ਥੋੜੀ ਜਿਹੀ ਮੌਜ ਆ, ਪੱਲੀ ਵਾਲੇ ਨੂੰ ਆਏ ਵੀ ਪਹਿਲੇ ਦੋ ਬੰਬੂ ਦੇਖ ਕੇ ਪਾਉਣੇ ਪੈਂਦੇ ਆ ਉੜਨੇ ਤੇ, ਕਿ ਨਹੀਂ ਬਾਈ, ਵਿੱਚ ਵੜਨਾ ਪੈਂਦਾ ਹੈ।
ਹਾਂ ਉੜ ਜਾਂਦੇ ਆ ਇਹ। ਹੂੰ ਹਾਂ ਹੋਰ ਕੀ।
ਬਾਕੀ ਭਾਈ ਪਤਾ ਨਹੀਂ ਕਿੰਨੇ ਵੱਜ ਗਏ, ਵੱਜ ਗਏ ਦਸ।
ਹਾਂ ਸਾਢੇ ਦਸ ਹੋ ਗਏ।
ਹਾਂ ਸਾਢੇ ਦਸ ਮੈਂ ਗਿਆ ਤਾਂ ਆਈਡੀਆ ਲਾਇਆ ਤਾਂ ਵੀ ਚੱਲ ਪੈਣੀ।
ਸਾਢੇ ਦਸ ਵਜੇ ਨੂੰ ਧਿਆਨ ਵਧੀਆ ਨਿਕਲ ਚੱਲ।
ਹਾਂ ਮਿੱਠਾ ਦਾ ਪ੍ਰਧਾਨ ਬਣਦਾ ਹਨਾ, ਪ੍ਰਧਾਨ ਰਹਿ ਗਿਆ ਤਾਂ ਮਿੱਠਾ ਖਾਣ ਤੇ ਬਾਈ।
ਉਹਨੇ ਬਸ
ਨਹੀਂ ਪਾਣੀ ਵੀ ਪੀਣਾ ਬਾਈ ਠੰਡਾ।
ਨਹੀਂ ਉਹ ਪਾਣੀ ਨਹੀਂ ਪੀਣਾ। ਚਿੱਟੇ ਰਸਗੁੱਲੇ ਲਿਆ ਪੱਕਾ ਚਿੱਟੇ ਦੇ ਪੈਸੇ ਪਏ ਪਏ ਦੇ ਲੈ, ਦਸ ਸਾਲ ਹੋ ਗਏ
ਹਾਂ ਪ੍ਰਧਾਨ ਜੀ ਦੂਏ ਨਹੀਂ ਲਿਆਂਦੇ, ਦੋ ਰੰਗੇ।
ਆ ਸਮੋਸੇ। ਹਾਂ ਨਹੀਂ ਮੈਂ ਪਹਿਲੇ ਦੇਖ ਲਿਆ ਤਾ, ਜਾਂ ਕਹਿਣਾ ਪਹਿਲੇ ਯਾਰ ਘੋਨਾ ਵੀ ਇੱਥੇ ਘੋਨੇ ਮਾਰ ਲੈਣ ਤੇ ਖਾ ਕੇ ਯਾਰ।
ਹਾਂ ਦੋ ਰੰਗੇ ਲਿਆਂਦੇ।
ਹੂੰ
ਚਲੋ ਕਾਲਾ ਬਾਈ ਵੀ ਆ ਗਿਆ ਉਧਰ। ਬਾਈ ਕਿੰਨੇ ਭਰਨੇ, ਦੋ ਕਿ ਤਿੰਨ?
ਮੈਂ ਤਾਂ ਮੈਂ ਕਿਹਾ ਪਤਾ ਨਹੀਂ ਕਿਹਨੂੰ ਕਹਿਤਾ ਇਹਨੇ ਵੀ ਇੱਕ ਹੋਰ ਟਰੈਕਟਰ ਖੜਿਆ। ਆਹ ਪ੍ਰਧਾਨ ਦੀ
ਪ੍ਰਧਾਨ ਟਰਾਲਾ ਲੈ ਕੇ ਆ ਗਿਆ ਬਾਈ, ਦੇਖ ਲੈ।
ਚੱਲ ਮੈਂ ਕਾਲੇ ਆ
ਪ੍ਰਧਾਨ
ਹਾਂ ਪ੍ਰਧਾਨ ਕੋਈ ਟਰਾਲਾ ਰਹਿੰਦਾ ਤਾਂ ਨਹੀਂ ਤਾਂ ਲੈਣ ਦੇਣ,
ਕਾਲੇ ਆ ਜਾ
ਮਾਰਤਾ ਪ੍ਰਧਾਨ ਇਹਦੀ ਹੋਇਆ
ਕਰਾਂ ਹਾਂ ਕਰਾਂਵਾਤੀ ਤਾਂ ਹੀ
ਚਲੋ ਬਾਈ
ਇੱਕ ਰੰਗੇ ਹੀ ਲਿਆਂਦਾ।
ਚਿੱਟਾ ਖੜਾ
ਤਿੰਨੇ ਭਰ ਦੇ ਹੋਰ ਚਿੱਟਾ ਹੀ ਲਿਆਂਦਾ ਇਹ।
ਪ੍ਰਧਾਨ ਕੋਈ ਪੁਰਾਣਾ ਲੈਣ ਦੇਣ ਤਾਂ ਨਹੀਂ ਵੀ ਟਰਾਲਾ ਲੈ ਕੇ ਆ ਕੇ ਇੱਕ ਭਰਾ ਕੇ ਲੈ ਕੇ ਜਾਣਾ ਆਪਣੇ ਹਿੱਸੇ ਦਾ।
ਕੁਛ ਨਹੀਂ ਪਤਾ ਹੈਗਾ ਇਹਦਾ। ਹੋਰ ਕਾਲੇ?
ਵਧੀਆ ਵਧੀਆ। ਲੋ ਜੀ ਬਾਈ ਪ੍ਰਧਾਨ ਜੀ ਕਿਆ ਹੋ ਗਿਆ, ਦਿਖਿਆ ਕੁਛ?
ਹਾਂ ਮੈਂ ਕਿਹਾ ਰਸਗੁੱਲੇ ਖਿਲਾਤੇ ਮੁੰਡੇ ਨੇ।
ਹਾਂ ਲੈ ਬਾਈ ਟੈਂਕ ਭਰ ਗਿਆ ਉਧਰ। ਆਈ ਚ ਪਾਉਣਾ। ਚੱਲ ਪ੍ਰਧਾਨ ਜੌਂਡੀਅਰ ਕਰ ਗਾ ਮੜ।
ਨਹੀਂ ਆਉਣੇ ਤੂੰ ਚੱਲ
ਹਾਂ ਨਹੀਂ ਨਹੀਂ ਤੇਰੇ ਹੱਥ ਲੱਗਿਆ ਹੋਇਆ, ਮੈਂ ਆ ਗਿਆ ਪ੍ਰਧਾਨ। ਮੈਂ ਕਿਹਾ ਨਹੀਂ ਨਹੀਂ ਬਸ ਲਾਉਣਾ ਹੀ ਹੈ ਮੋੜ ਕੇ ਇੱਥੇ।
ਆਪਣੇ ਤੂੰ ਚੱਲ ਸਾਨੂੰ
ਪ੍ਰਧਾਨ ਡੋਲੀ ਦੀ ਉੱਪਰੇ ਪਈ ਰਹਿਣ ਦੀ ਉਤਾਰ ਲਈਏ। ਬਸ ਠੀਕ ਆ। ਲੈ ਬਾਈ ਪਵਾ ਲਈਏ ਦਾਣੇ। ਪ੍ਰਧਾਨ ਇਹਦਾ ਫਾਇਦਾ ਹੈਗਾ ਜਿਹੜੇ ਬਾਹਾਂ ਵਾਲੇ ਆ। ਉਹ ਬੈਠਾ ਬਾਈ ਭੋਨਾ ਦਿਖਿਆ ਨਹੀਂ ਤਾਂ ਹੈਗਾ, ਜੱਗੇ ਦਾ ਮੁੰਡਾ।
ਲਓ ਭਾਈ, ਇਹ ਖੁਸ਼ੀ ਹੁੰਦੀ ਜਿਹੜਾ ਪਹਿਲਾ ਟੈਂਕ ਪੈਂਦਾ ਟਰਾਲੀ 'ਚ। ਲੋ ਜੀ ਬਾਈ, ਇਹ ਥੋੜੀ ਜਿਹੀ ਪਹਿਲਾਂ ਲੱਗ ਗਏ ਤੇ ਜਿਹੜੇ ਇਹ ਦਿਨਾਂ 'ਚ ਲੱਗੇ ਇੱਥੇ ਡੋਡੀ ਘੱਟ ਹੈ, ਜਿਹੜੇ ਇਹਦੇ ਥੋੜੇ ਜਿਹੇ ਲੇਟ ਲੱਗੇ ਉਹਨਾਂ ਨੂੰ ਡੋਡੀ ਹੈਗੀ ਤੀ। ਪੈ ਗਿਆ ਭਾਈ ਪਹਿਲਾ ਬੰਬੂ। ਲਓ ਜੀ ਬਾਈ, ਪ੍ਰਧਾਨ ਜੀ ਵੀ ਚੈੱਕ ਕਰਕੇ ਆਏ ਵੀ ਠੀਕ ਹੈ। ਜੱਗੇ ਜਾਲੀ ਵਾਲੇ ਟਰਾਲੇ ਦਾ, ਓ ਜੇ ਜਾਲੀ ਵਾਲਾ ਟਰਾਲਾ ਹੁੰਦਾ ਫੇਰ ਵਿੱਚ ਨਹੀਂ ਵੜਨਾ ਪੈਂਦਾ। ਲਵਾ ਦੇਣੀ। ਉਹ ਡੋਡੀ ਤਾਂ ਨਹੀਂ ਹੈਗੀ ਇਹ, ਡੋਡੀ ਦੇ ਬਾਈ ਬਚ ਗਿਆ ਦੌਰਮਾ। ਲਓ ਜੀ ਬਾਈ, ਇੱਧਰ ਲਿਆ ਕੇ ਲਾ ਤੇ ਟਰੈਕਟਰ, ਇੱਕ ਪਲਾਟ ਵੱਢਿਆ ਇਹ ਤੇ ਤੇ ਦੂਏ ਮਾ ਕੇ। ਲਓ ਜੀ ਬਾਈ, ਪੈ ਗਿਆ ਇੱਧਰ ਵੀ ਪਹਿਲਾ ਟੈਂਕ ਹੈ। ਪਤਾ ਨਾ ਪੱਲੀ ਲੱਗਣੀ ਆ।
ਹਾਂਜੀ, ਡਾਲੇ ਨੂੰ ਪੂਰੀ ਦੇ
ਹਾਂ, ਉਧਰ ਤੁਸੀਂ ਲਾਈ ਤੇ ਕਿਆ ਕਿੱਥੇ ਤੇ ਲੀਕ ਹੈ?
ਤੁਸੀਂ ਲਾਇਆ, ਮੈਂ ਡਾਲੇ ਨੂੰ ਲਾਈ ਨਹੀਂ ਕਿਤੇ ਵੀ ਪੂਰੀ ਵਾਲੇ ਨੇ।
ਹਾਂ ਨਹੀਂ, ਇੱਥੇ ਪੂਰੀ ਨੇ ਲਾਇਆ ਤਾਂ ਆਹ ਜਗ੍ਹਾ ਜ਼ਿਆਦਾ ਹੈ ਲਾਦੀ ਮੈਨੂੰ ਕਰ ਦਿੰਦੇ ਆ। ਨਹੀਂ ਜਗ੍ਹਾ ਹੈ ਪ੍ਰਧਾਨ, ਥੋੜੀ ਜਿਹੀ ਵਿੱਥ ਹੈਗੀ ਜ਼ਿਆਦਾ, ਇਹ ਦੇਖ ਲੈ ਲਾਇਆ ਤਾਂ ਪੂਰੀ ਨੇ।
ਜੱਗੇ ਨੂੰ ਕਹਾ ਮੈਡਮ ਮੈਨੂੰ ਜਾਣਦੇ ਹੁਣ
ਪ੍ਰਧਾਨ ਆਹ ਬਣਾਈ ਨਵੀਂ ਹੁੱਕ ਭਾਈ, ਜਿਹੜੀ ਪਾਈ ਵੀ ਦੇਖ ਲੈ, ਨਿੱਗਰ ਹੈ ਨਾ। ਪਤਾ ਕਿੰਨੇ ਕੁਆਂਟਲ ਦੀ ਹੋਈ? ਤਰਤਾਲੀ ਚੁਤਾਲੀ ਕੁਆਂਟਲ ਦੀ ਹੋਈ ਹੈ ਨਾ, ਤਰਤਾਲੀ ਚੁਤਾਲੀ ਕਿਲੋ ਦੀ, ਫੇਰ ਵੀ ਬਹੁਤ ਭਾਰੀ ਹੈ।
ਕਿਆ। ਅੱਛਾ ਅੱਛਾ, ਕਾਲੀ ਹੁੱਕ ਕਿੱਦਾਂ ਇਹਦੇ ਲਿੰਕਾਂ ਬਹੁਤ ਲੰਬੀਆਂ ਹਨਾ, ਪੂਰੀ ਵਾਲੇ ਵਾਂਗੂ।
ਆਪੇ ਰਹੋ, ਉਹੀ ਤਾਂ ਚੱਕਰ ਹੈ। ਪ੍ਰਧਾਨ ਆਇਆ ਲਾ ਦੀ ਮੜੀ ਆਹ
ਆ ਕੱਢ ਕੇ ਉੱਪਰ ਲਾ ਦੇ, ਥੈਲੇ ਵਿੱਚ ਪਏ ਦੋ।
ਪੱਲੀ ਹੈਗੀ ਆ। ਲਓ ਜੀ ਬਾਈ, ਹੁਣ ਹੋਈ ਮੈਚਿੰਗ ਜੌਂਡੀਅਰ ਨਾਲ ਦੇਖੋ।
ਕਹਿੰਦੇ ਵੀ ਵੜ ਦੂ ਦਸ ਕਿੱਲੇ ਅੱਜ,
ਦੇਖਦੇ ਆ ਚੱਲਣ ਪਰ ਖੜਦਾ ਨਾ ਪਵੇ, ਫਿਰ ਚੱਲੀ ਜਾਂਦੀ ਆ।
ਫੇਰ ਦਸ ਕੱਢ ਦਿੰਦੀ ਆ। ਹੈ ਤਾਂ ਉਸ ਵੀ ਨਹੀਂ ਹੈਗੀ ਠੀਕ ਤਾਂ।
ਹਾਂ, ਫਿਰ ਕੱਢ ਦੂੰ। ਹਾਂ, ਅੱਜ ਠੀਕ ਹੈ।
ਅੱਜ ਹਵਾ ਵੀ ਘੱਟ ਹੈ। ਕੱਲ ਗਰਮੀ ਜ਼ਿਆਦਾ ਸੀ ਬਾਈ ਕਿ ਕੰਡ ਦੀ ਜ਼ਿਆਦਾ?
ਪੱਖੀ ਤਾਂ ਕੱਲ ਕੰਡ ਬਹੁਤ ਲੜੀ ਆ, ਪਤਾ ਨਹੀਂ ਕਿਆ ਚੱਕਰ ਆ।
ਅੱਜ ਠੀਕ ਹੈ,
ਹਾਂ, ਅੱਜ ਹਵਾ ਚੱਲਦੀ ਹੈ।
ਅੱਜ ਹਵਾ ਚੱਲਦੀ ਬਾਈ।
ਹਵਾ ਵੀ ਹੁਣ ਤੇ ਚੱਲਦੀ ਚੱਲਦੀ ਨਾ ਵਿੱਚ ਕਰਨਾ ਪਈ।
ਜੀਰੀਆਂ ਤਾਂ ਪੱਕੀ ਹੈ ਬਾਈ ਹੁਣ ਤਾਂ।
ਜੀਰੀਆਂ ਪੱਕੀਆਂ, ਇਹ ਤਾਂ ਜਮੇ ਪੱਕੀ ਆ।
ਹੂੰ ਜੱਗੇ ਦੀ ਤਾਂ ਬਾਈ ਦੇਖੋ ਜਮਾਂ ਹੀ ਪੱਕੀ ਹੈ।
ਬੰਗਲੇ ਦੇ ਲੱਗਣ ਬੈਠੇ ਆ।
ਬੰਗਲੇ ਵੀ ਪੇਟ ਪੂਜਾ ਕਰਦੇ ਆਪਣੀ। ਲਓ ਜੀ ਬਾਈ ਟੈਂਕ ਫੇਰ ਭਰ ਗਿਆ ਤੇ ਖੰਭਾ ਆ ਗਿਆ ਤਾਂ ਵਿੱਚ, ਤਾਂ ਕਰਕੇ ਟਰੈਕਟਰ ਪਿੱਛੇ ਕਢਾਉਣਾ ਪਿਆ। ਬਸ। ਲਓ ਜੀ ਬਾਈ ਕਮੈਨ ਪਰ ਆ ਗਏ ਹੁਣ। ਕਮੈਨ ਪੱਤੇ ਦੇਖੋ ਮਾਹੌਲ।
ਟਰੈਕਟਰਾਂ ਦਾ ਮੇਲਾ ਲਾਇਆ ਹੋਇਆ ਕਿਤੇ ਬਾਹਰ ਢਾਈ ਸੌ ਕਿੱਲਾ ਵੱਢਣ ਲੱਗਿਆ ਬਾਹਰ ਹੀ ਪੈ ਗਈ।
ਕੋਈ ਨਹੀਂ ਠੀਕ ਹੈ।
ਉਹ ਪ੍ਰਧਾਨ ਨੂੰ ਕਹੇ ਉਹਨੂੰ ਨਾ ਲਿਆਈ ਹਲੇ, ਉਹਨੇ ਝਾੜ ਕਰਾ ਦੇਣਾ ਜਿਹੜਾ ਦਾਦਾ ਟਰਾਲੇ ਲਿਆ ਹੋਇਆ।
ਦੇਖਿਆ ਫਾਈਬਰ ਆ ਕਿ ਲੋਹੇ ਦੀ ਹੈ?
ਹਾਂ
ਲਓ ਜੀ ਬਾਈ ਗੰਨਾ ਦੇਖੋ ਕਿਹੜੇ ਹਿਸਾਬ ਨਾਲ ਗੰਨੇ ਦਾ ਕੱਦ। ਵਾਹ ਜੀ ਵਾਹ, ਕਿਆ ਹੋ ਗਿਆ? ਉਹ ਪਟ ਗੰਨਾ ਦੇ ਲਸ, ਗੰਨੇ ਦਾ ਕੱਦ ਬਾਈ ਦੇਖੋ।
ਗੱਲਾਂ ਦੇਖ ਬਾਈ,
ਵਾਹ ਜੀ ਵਾਹ, ਗੰਨਾ ਇੱਕ ਨੰਬਰ ਸਾਰਾ ਮਸ਼ੀਨ ਪਰ ਤੇ ਪਤਾ ਲੱਗਦਾ। ਗਿਆ
ਭਰ ਗਿਆ ਹੀ ਭਰ ਗਿਆ। ਉਹ ਕਾਲਾ ਮਾਲ, ਉਹ ਕਾਲਾ
ਲੈ ਵੀ ਭਰ ਗਏ ਬੱਬੂ, ਟੈਂਕ ਭਰ ਗਿਆ ਟੈਂਕ।
ਹੈ ਫੂਸੇ ਆ।
ਲੋ ਜੀ ਬਾਈ ਪਹੁੰਚ ਗਿਆ ਕਾਲਾ ਬਾਈ ਤੇ ਪਵਾ ਦਈਏ ਬੰਬੂ ਹੁਣ। ਦੇਖੇ ਪੈ ਜਾਣਾ ਬੰਬੂ ਇੱਕ ਹੋਰ ਨਾ, ਬਾਕੀ ਆ ਪੈ ਕੇ ਪਤਾ ਲੱਗੂਗਾ।
ਕਿੰਨਾ ਕਮਾ ਰਹਿ ਗਿਆ? ਇੱਕ ਬਾਬੂ ਪੈ ਜੂ ਹੋਰ ਕਿ ਨਹੀਂ ਬਾਈ? ਔਖਾ। ਚੱਲ ਇਹਨੂੰ ਪੱਧਰੀ ਕਰੀ ਆਇਆ। ਲੈ ਬਈ ਇੱਕ ਤਾਂ ਭਰ ਗਿਆ।
ਟੁੱਟਾ ਪੈ ਗਿਆ ਜਿਹਨੇ ਦੋ ਵਾਰ ਪਟਾਇਆ ਉਹਦੀ ਗੇਰ ਦੇਣੀ ਥੱਲੇ। ਉਹ ਗਿਰ ਗਈ ਜੀਰੀ।
ਲੋ
ਉਹ ਆਇਆ ਰਾਮ ਹੁਣ ਆਹ ਦੇ ਇਹਦਾ ਪਾਸੇ ਪਾਸੇ ਲੈ।
ਓ ਜੀ ਬਾਈ, ਅੰਕਲ ਨੂੰ ਪਿਆਸ ਲੱਗ ਗਈ ਪਾਣੀ ਦੀ। ਅੰਕਲ ਡੋਲੀਓ ਪੀ ਜੀ ਹੁਣ, ਹੁਣ ਛੱਡੀ ਨਾ, ਪੰਜਾ ਤੇ ਹੀ ਬਣ ਜਾ।
ਛਪੰਜਾ ਦੀ ਬਣ ਜਾ।
ਉਹ ਮੈਂ ਨਹੀਂ ਖਾਣਾ ਕੁਛ ਵੀ।
ਉਹ ਫੜ
ਉਹ ਖਾ ਲੈ, ਤਕੜਾ ਹੋ ਜਾਊਗਾ।
ਗਲਾਸ ਕੇ ਅੱਗੇ ਦੇ ਦੇ ਬਾਈ ਡੋਲੀ ਕੇ ਪਾਸੇ ਦੇ। ਉਹ ਗਲਾਸ ਤਾਂ ਤੇਰੇ ਕੋਲ
ਉਹਦੇ ਬਾਪੇ ਅੰਕਲ ਗਲਾਸ ਯਾਰ ਮੋਟਰਸਾਈਕਲ ਮਾ।
ਪੀ ਲੈਣਾ ਡੋਲੀ ਨੂੰ ਮੂੰਹ ਲਾ ਕੇ ਪੀ ਲੈਣਾ। ਉਹ ਜਿਹੜਾ ਫੂਸ ਤਾਂ ਮਾੜਾ ਮੋਟਾ ਗਾਇ ਲੋ ਕੇ ਇਕੱਠਾ ਕਰਾ ਲਾ, ਤੂੰ ਥੱਲੇ ਕਾਹਤੇ ਉਤਰਿਆ ਬਾਈ?
ਫੜ ਫੜ ਲਿਆ।
ਉਹਦੇ ਪਾਸੇ ਇਹ ਕਹੇ ਤੂੰ ਹੋਏ ਹੋਵੇ ਆਸਾਂ ਨੇ ਇਹੀ ਸੇਵਾ ਕਰਨੀ ਆ।
ਲਓ ਜੀ ਬਾਈ, ਨਿਬੜ ਗਿਆ ਕੰਮ। ਇੱਧਰ ਵੀ ਰਹਿ ਗਿਆ ਇੰਜਣ ਵਾਲਾ ਪਲਾਟ ਹੁਣ। ਇਹਦੇ ਮਾਤਾ ਇੱਕ ਬੋਗੂ ਪਿਆ ਬਾਈ ਐਂਟਰ ਮਾਤਾ, ਬਾਕੀ ਤਾਂ ਸਾਰਾ ਇੱਧਰੇ ਪਿਆ ਮਾਲ ਹਲੇ।
ਬਾਈ ਜੀ।
ਲੈ ਭਾਈ,
ਇਹ ਆ।
ਲਓ ਜੀ ਬਾਈ, ਨੀਲਾ ਘੋੜਾ ਆ ਗਿਆ ਹੁਣ। ਜੌਂਡੀਅਰ ਬਾਈ ਭਰ ਕੇ ਖੜਾਤਾ ਸਾਹਮਣੇ, ਤੇ ਹੁਣ ਚੱਲੇ ਇੰਜਣ ਵਾਲੇ ਖੇਤਾਂ ਵੱਲ ਬਾਈ। ਲੋ ਜੀ ਬਾਈ, ਬਾਰਾਂ ਦੇ ਨੇੜੇ ਜੇ ਟਾਈਮ ਹੋ ਗਿਆ ਬਾਈ, ਤੇ ਇੱਕ ਬੰਬੂ ਪਵਾਤਾ ਬਾਈ ਇੱਧਰ ਬਿਲਗੇ ਚ, ਤਾਰਾ ਸਿੰਘ ਬਿਲਗਾ। ਕਹੀ ਕੱਢ ਕੇ ਸਾਈਡ 'ਤੇ ਟੰਗਦੀ ਬਾਈ। ਝੋਟਾ ਟਰੈਕਟਰ ਆ ਬਾਈ, ਦੂਏ ਗੇਅਰ ਤੀਏ ਗੇਅਰ ਚ ਪਤਾ ਹੀ ਨਹੀਂ ਹੈਗਾ ਬਾਈ, ਬਰੋਲੇ ਮੰਗਣ ਜਾਂਦਾ ਹੈ। ਬਹੁਤ ਫਰਕ ਹੈ ਬਾਈ, ਹਾਲੈਂਡ ਹਾਲੈਂਡ ਇਹ ਹੈ, ਚਾਹੇ ਛੱਤੀ ਸੌ ਹੈ, ਚਾਹੇ ਛੱਤੀ ਤੀਹ ਹੈ, ਚਾਹੇ ਛੱਤੀ ਟੂ ਹੈ ਬਾਈ, ਬੰਬ ਟਰੈਕਟਰ ਹੈ। ਬਾਕੀ ਚੱਲਦਾ ਬਾਈ ਕੰਮ ਮਾਰੋ ਮਾਰ। ਇੱਕ ਟਰੈਕਟਰ ਉੱਧਰ ਹੀ ਖੜਾ ਹੈ ਤੇ ਦੋ ਇੱਧਰ ਲਿਆਏ ਤੇ ਬਾਈ। ਉੱਦਾਂ ਧਾਨ ਪੂਰੇ ਪੱਕੇ ਆ, ਪਾਣੀ ਪੂਣੀ ਬਾਈ ਤਾਂ ਨਹੀਂ ਲਾਇਆ ਕਿਉਂਕਿ ਮੰਡ ਏਰੀਆ, ਉਹਦੇ ਗਿੱਲ ਨਹੀਂ ਜਾਂਦੀ ਹੈਗੀ। ਕਈ ਵੀਰ ਕਹੀ ਜਾਂਦੇ ਪਾਣੀ ਨਹੀਂ ਲਾਇਆ, ਉੱਦਾਂ ਧਰਤੀ ਗਿੱਲੀ ਹੋ ਬਾਈ, ਟਾਇਰ ਕੱਢਦਾ ਏ। ਜੀਰੀ ਗਿਰਨ ਲੱਗ ਗਈ ਤੀ ਬਾਈ ਜੱਗੇ ਦੀ ਵੀ।
ਟਰਾਲਾ ਵੀ ਬਾਈ ਬਹੁਤ ਲੰਬਾ ਏ, ਟ੍ਰੇਨ ਦੇ ਡੱਬੇ ਮੰਗਣ, ਇਹ ਵੀ ਨਹੀਂ ਛੇਤੀ ਛੇਤੀ ਭਰਦਾ ਹੈਗਾ। ਇੱਕ ਬਟਾ ਤਾਂ ਬਾਈ ਹੋ ਚੱਲਿਆ ਗੇਟ ਜੇਮਾ, ਐਤਵਾਰ ਮਾਰਿਆ ਹੈਗਾ ਦੂਆ ਬਟਾ, ਦੋਹੇ ਪਟੇ ਬਰਾਬਰ ਹੈ। ਲੈ ਵੀ ਕਾਲਾ ਬਾਈ ਚੱਲਿਆ ਮਸ਼ੀਨ ਦਾ ਉੱਪਰ ਵਾਲਾ ਸਿਰ ਜਿਹਾ ਸਾਫ਼ ਕਰਨ। ਹਾਂ ਉਹ ਝਾੜਤਾ ਬਾਈ ਦੇਖੋ। ਚੌਥਾ ਬੰਬੂ ਆ ਬਾਈ, ਇਹ ਦੋ ਕਿੱਲਿਆਂ ਦਾ ਲਾਣ ਹੋਣਾ ਏ, ਇੱਕ ਹੋਰ ਹੋ ਜਾਊਗਾ। ਦੋ ਕਿੱਲਿਆਂ 'ਚ ਤੇ ਪੰਜ ਬੰਬੂ। ਬੰਗਲੇ ਵੀ ਲੱਗੇ ਵੇ ਬਾਈ ਆਪਣੀ ਮੌਜ ਮਾ ਇੱਧਰ ਪੇਟ ਪੂਜਾ ਕਰਨਾ। ਝੋਟਾ ਟਰੈਕਟਰ ਆ ਬਾਈ। ਲਓ ਜੀ ਬਾਈ ਚੱਲਦਾ ਕੰਮ ਮਾਰੋ ਮਾਰ, ਜੂ ਜੂ ਦਿਨ ਵਧੀ ਜਾਂਦਾ ਗਾਹਾਂ ਨੂੰ ਬਾਈ, ਕੰਮ ਵੀ ਵਧੀਆ ਚੱਲੀ ਜਾਂਦਾ ਏ। ਜਿਹੜਾ ਮਾੜਾ ਮੋਟਾ ਗਿੱਲ ਹੁੰਦੀ ਸੁੱਕ ਜਾਂਦੀ ਆ। ਬਹੁਤ ਜ਼ਿਆਦਾ ਜ਼ੋਰ ਆ ਬਾਈ, ਜਿੰਨੇ ਵੀ ਬੰਬੂ ਪਵਾਏ ਆ ਬਾਈ ਆਪਾਂ ਨੇ ਪਵਾਏ ਆ, ਕੋਈ ਫਰਕ ਨਹੀਂ ਇਹਨੂੰ, ਹਰੇਕ ਗੇਅਰ ਫੜਦਾ ਏ। ਦੂਆ ਮੀਡੀਅਮ, ਤੀਆ ਮੀਡੀਅਮ ਬਾਈ, ਚੌਥਾ ਮੀਡੀਅਮ ਵੀ ਫੜਦਾ ਏ। ਪਹਿਲਾ ਹਾਈ, ਦੂਆ ਹਾਈ, ਤੀਆ ਹਾਈ, ਕੋਈ ਹਿਸਾਬ ਕਿਤਾਬ ਨਹੀਂ ਬਾਈ ਇਹਦੀ ਪਾਵਰ ਦਾ। ਲਓ ਜੀ ਬਾਈ ਟੀਸੀ ਨਿਕਲ ਗਈ, ਜੱਗਾ ਖੁਸ਼ ਆ ਪੂਰਾ। ਲੈ ਹੌਲੈਂਡ ਮਗਰ ਅਠਾਰਾਂ ਫੁੱਟ ਦੀ ਬਾਈ ਟੀਸੀ ਕੱਢਤੀ, ਇੱਕ ਬੰਬੂ ਹੋਰ ਪਾਉਣਾ ਹਲੇ।
ਹਟਿਆ ਨਹੀਂ ਬਾਈ। ਪੰਡਤ ਕਹਿੰਦਾ ਪੰਡਤ ਕਹਿੰਦਾ ਛੋਟਾ ਕਹਿੰਦਾ ਵੀ ਟੀਸੀ ਕੱਢਣੀ ਆ ਹਲੇ ਘੱਟ ਹੈ। ਕਹਿੰਦਾ ਠੀਕ ਹੈ, ਜੱਗਾ ਹਟਿਆ ਨਹੀਂ ਹੈਗਾ ਬਾਈ, ਪੂਰੀ ਫੁੱਲ ਟੀਸੀ ਕਢਾਉਣੀ ਕਹਿੰਦਾ।
ਉਹ ਬਸ, ਉਹ ਮੁੰਡਿਆ, ਉਹ ਮੁੰਡਿਆ ਗਿਰੂਗੀ ਉੱਥੇ, ਦੇਖ ਲਈ ਤੂੰ। ਉਹ ਬਸ ਮਾਲ, ਉਹ ਉਹ ਬਸ ਪੁੱਤ, ਬਸ ਬਸ।
ਲਓ ਜੀ ਬਾਈ, ਫਾਈਨਲ ਹੋ ਗਿਆ। ਫਿਰ ਲਾਸਟ ਆ ਡੇਢ ਬੰਬੂ ਬਾਈ ਦੂਏ ਟਰਾਲੇ 'ਚ ਪਵਾਇਆ, ਉਹ 'ਚ ਫਿਰ ਮਾਲ ਜ਼ਿਆਦਾ ਹੁੰਦਾ ਰਾ, ਕਿਉਂਕਿ ਬੱਟਾਂ ਬੁੱਟਾਂ ਜ਼ਿਆਦਾ ਡੋਲਣੇ ਦਾ ਖਤਰਾ ਏ। ਉਦਾਂ ਟੀਸੀ ਕਢਾਤੀ ਤੇ ਉਹਦੀ ਵੀ ਹੋ ਗਿਆ ਭਾਈ ਫਾਈਨਲ। ਹਲੇ ਇੱਕ ਜੌਂਡੀਅਰ ਉੱਧਰ ਖੜਾ, ਉਹ ਵੀ ਲੈ ਕੇ ਆਉਣਾ ਜਾ ਕੇ ਬਾਈ। ਦੋ ਇੱਧਰ ਖੜੇ ਆ। ਬਹੁਤ ਜ਼ੋਰ ਆ ਬਾਈ ਝੋਟੇ 'ਚ। ਲਾ ਭਾਈ ਚੱਲਿਆ ਜੋਧਾ। ਅੰਕਲ ਉਰੀ ਪਿਛਲੀ ਵਾਰ ਜੌਂਡੀਅਰ ਫਸਿਆ ਤਾ।
ਪੂਰੀ ਫਸਿਆ ਤਾਂ ਦੇਖ ਜਾਂਦਾ ਹੁਣ ਬਾਈ ਕਹਿੰਦੇ ਤੇ ਕਹਿੰਦੇ ਅੰਕਲ ਵੀ ਔਖਾ ਸੌਖਾ ਲਿਆ ਨੀਲਾ ਘੋੜਾ।
ਹਾਂ ਭਾਈ ਹੈਗੀ ਜਾਨ।
ਲੈ ਦੇਖ ਹੁਣ ਉਹ ਇਹ ਤਾਂ ਧੱਕਾ ਕਰ ਕਰਕੇ ਬ੍ਰੇਕਾਂ ਦੱਬ ਦੱਬ ਕੇ ਜ਼ੋਰ ਦੇਖਦਾ ਤਾਂ ਤਾਂ ਧੂਆਂ ਮਾਰਦਾ ਇਹ।
ਹੂੰ ਲੈ ਗੇਰ ਇਹ ਬਹੁਤ ਬੜਾ ਪਾਉਂਦਾ ਅੰਕਲ।
ਹਾਂ, ਬੜੇ ਗੇਅਰ ਪਾ ਪਾ ਕੇ ਚੈੱਕ ਕਰਦਾ ਇਹਨੂੰ।
ਲੈ
ਲੈ ਦੇਖ ਕਿਆ ਕਰਦਾ, ਬ੍ਰੇਕਾਂ ਮਾਰਦਾ।
ਉਹ ਜ਼ੋਰ ਚੈੱਕ ਕਰਦਾ ਟੂ ਵੀਲ 'ਚ।
ਲੈ ਦੇਖ ਆ ਲੈ,
ਲਓ ਜੀ ਬਾਈ, ਅਸੀਂ ਰਹਿ ਗਏ ਪਰਲੀ ਸਾਈਡ, ਇੱਥੇ ਨੂੰ ਲੈ ਗਿਆ ਕੱਢ ਕੇ।
ਇਹ ਖੜ ਜਾ।
ਲੈ
ਆਹ ਲੈ ਬਾਈ, ਇੱਥੇ ਫਸ ਗਿਆ ਤਾਂ ਤਿੰਨ ਟਰੈਕਟਰ ਵੀ ਟੋਚਨ ਪਾ ਕੇ ਕੱਢ ਨਹੀਂ ਸਕਦੇ।
ਲੈ ਆ ਗੂਲਾ ਲੱਗ ਗਿਆ ਦਾ ਬਾਈ, ਗੂਲਾ ਮਾੜਾ ਸਾਈਡ ਕਰਦੀ ਸਾਰੇ।
ਗੂਲਾ ਲੱਗ ਗਿਆ, ਗੂਲੇ ਬਾਈ ਵਿੱਚੋਂ ਬਹੁਤ
ਸ਼ਾਰਟ ਮਿਸ ਹੋ ਗਿਆ ਅੰਕਲ ਦਾ। ਭਾਈ ਜਾਨ ਬਹੁਤ ਹੈ, ਧਰਤੀ ਪਾੜ ਜਾਣਾ।
ਬਹੁਤ ਜਾਨ ਆ, ਜਾਨ ਵੀ ਬਹੁਤ ਆ। ਤਿੰਨ ਸਾਲ ਜੋਗੇ ਕਰੇ ਪਏ ਆ, ਜਾਨ ਤਾਂ ਹੈਗੀ ਤਿੰਨ ਸਾਲ।
ਚੱਲੀਏ ਬਾਈ, ਦੂਆ ਲਿਆਈਏ ਹੁਣ। ਲਓ ਜੀ ਬਾਈ, ਘਰ ਨੂੰ ਜਾ ਰਹੇ ਆ। ਜਿਹੜੀ ਪਹੀ ਆ ਮਿੱਟੀ ਪਾਈ ਤੀ ਬਾਈ, ਭੁੱਬਲ ਬਣੀ ਵੀ ਇਹ ਚ। ਮੈਂ ਕਹਿੰਦਾ ਜੇ ਟਰਾਲੇ ਦੇ ਪਿੱਛੇ ਮੋਟਰਸਾਈਕਲ ਵਾਲਾ ਆ ਜਾਵੇ ਬਾਈ ਕੋਈ, ਮਿੱਟੀ ਕੇ ਭਰ ਜਾਂਦਾ ਪੂਰਾ, ਪੂਰੀ ਭੁੱਬਲ ਉੱਡਦੀ ਹੈ। ਦੋ ਟਰਾਲੇ ਲਿਆਂਦੇ ਬਾਈ, ਇੱਕ ਰਹਿ ਗਿਆ, ਉਹਨੂੰ ਫੇਰ ਲਿਆਉਣਾ ਜਾ ਕੇ ਹੁਣ।
ਲੈ ਭੁੱਬਲ ਦੇਖੋ ਕਿਹੜੇ ਹਿਸਾਬ ਨਾਲ। ਲਓ ਜੀ ਬਾਈ, ਇੱਧਰ ਪਹੁੰਚ ਗਏ ਆਪਣੇ ਖੇਤ ਵਾ। ਇਹ ਡੋਡੀ ਮਹਾਰਾਜ ਆ ਬਾਈ, ਡੋਡੀ ਵਾਲੇ ਖੇਤ, ਖਾਲੀ ਰੋਗ ਵਾਲੇ ਬਾਈ ਇਹ। ਇਹਦਾ ਵੀ ਬਸ ਨੰਬਰ ਆ ਜਾਣਾ ਬਾਈ ਥੋੜੇ ਟਾਈਮ ਤੱਕ। ਬਸ ਦਿਨ ਪਰ ਦਿਨ ਇਹ ਵੀ ਪੱਕਦੀ ਜਾ ਰਹੀ ਹੈ। ਇਹਦੇ ਨਾਲ ਛੱਬੀ ਲਾਈ ਵੀ ਬਾਈ, ਛੱਬੀ ਨੂੰ ਵੀ ਬਹੁਤ ਡੋਡੀ ਆ, ਭਰਿਆ ਪਿਆ ਖੇਤ ਵੀ ਬਾਈ ਡੋਡੀ ਗੱਲ। ਲਓ ਜੀ ਬਾਈ, ਆਹ ਰਹਿ ਗਿਆ ਤਾਂ ਇਹਨੂੰ ਲੈਣ ਆਏ ਹੁਣ ਘੋੜਾ। ਇਹ ਵਿਚਾਰਾ ਧੁੱਪਾਂ 'ਚ ਸਾਰੀ ਦਿਹਾੜੀ ਕੱਢੀ ਇਹਨੇ।
ਚੱਲ ਕੋਈ ਨੀ, ਟਰਾਲਾ ਉਧਰ ਬਾੜ ਦੇ, ਬ- ਮੋੜ ਬਾੜ ਦੂੰਗਾ।
ਕਿੱਥੇ ਵੜਨਾ?
ਸ਼ੈੱਡ ਮਾ।
ਹਾਂ, ਸ਼ੈੱਡ ਮਾ ਤੇ।
ਹੈਂ? ਹਾਂ, ਬੈਕ ਲਾ ਕੇ ਖੋਲ ਕੇ ਜਾਵਾਂ, ਚਾਹੇ ਬਾਹਰੇ ਖੋਲਦੀ, ਮਤਲਬ ਗੇਟ ਤੇ ਗੇਟ ਦੇ ਬਾਹਰੇ ਮੈਂ ਆਪੇ ਪਾ ਲੂੰਗਾ ਫਿਰ।
ਚੱਲ ਬਾ ਠੀਕ ਹੈ। ਲਓ ਜੀ ਬਾਈ, ਆਹੀ ਰੈਂਪ ਹੈ ਇੱਕ, ਇੱਥੇ ਵੀ ਜ਼ੋਰ ਗਲੇ ਚੜਦਾ ਟਰਾਲਾ।